ਫ਼ਿਰੋਜ਼ਪੁਰ ਸ਼ਹਿਰ ਵਿੱਚ ਨਸ਼ੇ ਦੇ ਸੌਦਾਗਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਗਏ ਨੇ ਕਿ ਘਰ ਵਿੱਚ ਬੈਠੇ ਨੌਜਵਾਨਾਂ ਨੂੰ ਇਸ ਨਸ਼ੇ ਦੀ ਦਲਦਲ ਵਿੱਚ ਫਸਾਉਣ ਲਈ ਉਹਨਾਂ ਦੇ ਘਰਾਂ ਤੱਕ ਪਹੁੰਚ ਰਿਹਾ ਹੈ ਨਸ਼ਾ ਤਸਕਰ। ਅਜਿਹਾ ਹੀ ਇੱਕ ਮਾਮਲਾ ਫ਼ਿਰੋਜ਼ਪੁਰ ਸ਼ਹਿਰ ਦੀ ਨਵੀਂ ਆਬਾਦੀ ਜ਼ੀਰਾ ਗੇਟ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਪਤਨੀ ਆਪਣੇ ਪਤੀ ਨੂੰ ਇਸ ਨਸ਼ੇ ਦੀ ਦਲਦਲ ਤੋਂ ਬਚਾਉਣ ਲਈ, ਨਸ਼ੇ ਦੇ ਸੌਦਾਗਰਾਂ ਤੋਂ ਦੂਰ ਰੱਖਣ ਲਈ ਕੋਸ਼ਿਸ਼ ਕਰਦੀ ਹੈ ਤੇ ਨਸ਼ਾ ਤਸਕਰ ਇਸ ਮਹਿਲਾ ਦੇ ਘਰ ਤੇ ਜਾ ਕੇ ਉਸ ਤੇ ਹੀ ਜਾਨਲੇਵਾ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੰਦੇ ਨੇ। ਪੀੜਤ ਮਹਿਲਾ ਨੇ ਦੱਸਿਆ ਹੈ ਕਿ ਇਹ ਹਮਲਾ ਕਰਨ ਵਾਲੇ ਲੋਕ ਨਸ਼ੇ ਦੇ ਸੌਦਾਗਰ ਨੇ ਤੇ ਖੁਦ ਵੀ ਨਸ਼ੇ ਦੇ ਆਦੀ ਨੇ ਤੇ ਇਸੇ ਕਰਕੇ ਉਸਦੇ ਪਤੀ ਨੂੰ ਨਸ਼ੇ ਦੀ ਲਤ ਵਿੱਚ ਲਾਉਣਾ ਚਾਹੁੰਦੇ ਨੇ। ਅਜਿਹਾ ਕਰਨ ਤੋਂ ਰੋਕਣ ਤੇ ਇਹਨਾਂ ਨੇ ਉਸ ਤੇ ਹੀ ਹਮਲਾ ਕਰ ਦਿੱਤਾ ਹੈ ਤੇ ਇਹਨਾਂ ਦਾ ਠੇਕੇਦਾਰ ਹਮਲਾ ਕਰਨ ਪਹੁੰਚਿਆ ਸੀ, ਬੁਰੇ ਤਰੀਕੇ ਨਾਲ ਜ਼ਖਮੀ ਕਰ ਦਿੱਤਾ। ਸਾਰੀ ਘਟਨਾ ਉਹਨਾਂ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਬਹਰਹਾਲ ਪੁਲਿਸ ਪ੍ਰਸ਼ਾਸਨ ਤੋਂ ਮਹਿਲਾ ਹੁਣ ਇਨਸਾਫ ਦੀ ਮੰਗ ਕਰ ਰਹੀ ਹੈ।
ਮੈਂ ਗੁਰਮੀਤ ਕੌਰ ਜੀ, ਜੀਰਾ ਗੇਟ ਨਿਊ ਆਬਾਦੀ ਦੇ ਰਹਿਣ ਵਾਲੀ।
ਹਾਂਜੀ ਹਾਂਜੀ, ਕੀ ਹੋਇਆ ਜਿਹੜੀ ਗੁੰਡਾਗਰਦੀ ਹੋਈ, ਕਿਹਨਾਂ ਨੇ ਕੀਤੀ ਆ ਕੇ?
ਇਹ ਗੁਰਦਿੱਤ ਸਿੰਘ, ਮਨਜੀਤ ਸਿੰਘ ਤੇ ਹਰਪ੍ਰੀਤ ਸਿੰਘ, ਤਿੰਨੋਂ ਜਣੇ ਆਏ ਸਾਡੇ ਘਰੇ। ਮੇਰੇ ਪਤੀ ਦਾ ਪੁੱਛਦੇ ਸੀ ਘਰੇ ਹੈਗਾ ਕਿ ਨਹੀਂ ਹੈਗਾ। ਮੈਂ ਜਵਾਬ ਦਿੱਤਾ ਵੀ ਘਰੇ ਨਹੀਂ ਹੈਗਾ। ਇਹ ਨਸ਼ਾ ਕਰਨ ਦੇ ਆਦੀ ਨੇ, ਮੇਰੇ ਪਤੀ ਨੂੰ ਬੁਰੀ ਸੰਗਤ ਚ ਪਾਉਣਾ ਚਾਹੁੰਦੇ ਨੇ। ਮੈਂ ਇਸ ਕਰਕੇ ਇਹਨਾਂ ਨੂੰ ਜਵਾਬ ਦਿੱਤਾ ਵੀ ਘਰ ਨਹੀਂ ਹੈਗਾ ਤੇ ਇਹਨਾਂ ਨੇ ਆ ਕੇ ਖੰਡੇ, ਕਿਰਪਾਨਾਂ, ਲੋਹੇ ਦੀਆਂ ਰਾੜਾਂ ਨਾਲ ਮੇਰੇ ਤੇ ਹਮਲਾ ਕੀਤਾ। ਮੈਂ ਬੜੀ ਮੁਸ਼ਕਲ ਨਾਲ ਬਚੀ ਆ, ਬੜੀ ਮੁਸ਼ਕਲ ਨਾਲ ਆਪਦੀ ਜਾਨ ਬਚਾਈ ਤੇ ਇਹਨਾਂ ਤੇ।
ਇਹ ਕਿੰਨੇ ਕੁ ਜਿਹੜੇ ਲੈਸ ਹੋ ਕੇ ਆਏ ਕਿਸੇ ਚੀਜ਼ਾਂ ਨਾਲ, ਹਥਿਆਰ ਤੋਂ ਨਾਲ, ਕਿਸ ਤਰ੍ਹਾਂ?
ਹਾਂਜੀ, ਇਹਨਾਂ ਕੋਲ ਸੀਗੇ ਖੰਡੇ, ਹਥਿਆਰ ਸੀਗੇ, ਹੋਰ ਰਾੜਾਂ ਸੀ ਲੋਹੇ ਦੀਆਂ ਤੇ ਅੰਡੈਵਰ ਗੱਡੀ ਤੇ ਆਏ ਸੀ।
ਹੂੰ ਹੂੰ। ਕਿਸ ਤਰ੍ਹਾਂ ਦੇ ਬੰਦੇ, ਕਿਸ ਤਰ੍ਹਾਂ ਦੇ ਨੇ, ਕ੍ਰਿਮੀਨਲ ਕਿਸ ਤਰ੍ਹਾਂ?
ਹਾਂਜੀ, ਇਹਨਾਂ ਨੇ ਫੁੱਲ ਨਸ਼ਾ ਕੀਤਾ ਹੋਇਆ ਸੀ ਤਿੰਨਾਂ ਨੇ ਤੇ ਨਾਲ ਚਾਰ ਅਣਪਛਾਤੀ ਹੋਰ ਵੀ ਲੈ ਕੇ ਆਏ ਸੀ।
ਹੈਂ। ਬੰਦੇ ਲੈ ਕੇ ਆਏ?
ਹਾਂਜੀ, ਬੰਦੇ ਲੈ ਕੇ ਆਏ ਸੀ।
ਘਰ ਦੇ ਅੰਦਰ ਦਾਖਲ ਹੋ ਗਏ?
ਘਰ ਦੇ ਅੰਦਰ ਦਾਖਲ ਹੋ ਗਏ ਜੀ। ਮੈਂ ਤੇ ਮੇਰੀ ਸੱਸ ਦੋਨੋਂ ਹੀ ਸੀ ਘਰੇ, ਸਾਡੇ ਘਰੇ ਕੋਈ ਬੰਦਾ ਨਹੀਂ ਸੀ ਹੈਗਾ।
ਹੂੰ ਹੂੰ।
ਤੇ ਇਹਨਾਂ ਨੇ ਆਉਂਦਿਆਂ ਹੀ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਮੇਰੇ ਨਾਲ ਖੰਡੇ ਨਾਲ ਵਾਰ ਕਰਨੇ ਸ਼ੁਰੂ ਕਰ ਦਿੱਤੇ ਗੁਰਦਿੱਤ ਸਿੰਘ ਨੇ।
ਤੁਹਾਡੇ ਪੇਟ 'ਚ ਮਾਰੇ?
ਪੇਟ ਤੇ ਮਾਰਿਆ, ਮੇਰੀ ਬਾਂਹ ਤੇ ਆ, ਗੁੱਟ ਤੇ ਆ।
ਹਾਂ। ਮਾਰਨ ਦੀ ਕੋਸ਼ਿਸ਼?
ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਇਹਨਾਂ ਨੇ, ਆਪਦੇ ਵੱਲੋਂ ਤਾਂ ਮਾਰਨ ਹੀ ਆਏ ਸੀ। ਪਰਮਾਤਮਾ ਦੀ ਕਿਰਪਾ ਨਾਲ ਮੈਂ ਬੜੀ ਮੁਸ਼ਕਲ ਨਾਲ ਆਪਦੀ ਜਾਨ ਬਚਾਈ।
ਇਸ ਤਰ੍ਹਾਂ ਦੀ ਨੱਥ ਪੈਣੀ ਚਾਹੀਦੀ ਸਰਕਾਰ ਨੂੰ।
ਹਾਂਜੀ, ਜ਼ਰੂਰ ਗੁੰਡਾਗਰਦੀ ਤੇ ਨੱਥ ਪੈਣੀ ਚਾਹੀਦੀ ਹੈ। ਐਵੇਂ ਦਿਨ ਦਿਹਾੜੇ ਆ ਕੇ ਕਿਸੇ ਦੇ ਘਰੇ ਮਾਰਨਾ ਤੇ ਘਰ ਦੇ ਵਿੱਚ ਦਾਖਲ ਘਰ, ਜੇ ਆਪਾਂ ਬਾਹਰੋਂ ਕੋਈ ਲੜਦਾ ਆਪਾਂ ਘਰ ਨੂੰ ਭੱਜਦੇ, ਜੇ ਆਪਾਂ ਘਰੇ ਹੀ ਸੇਫ ਨਹੀਂ ਤਾਂ ਆਪਾਂ ਕਿੱਥੇ ਜਾਵਾਂਗੇ?
ਘਰੇ ਘਰ ਦੇ ਵਿੱਚ ਸੇਫ ਸੇਫ ਨਹੀਂ ਹੈਗੇ।
ਤੇ ਸਰਕਾਰ ਨੂੰ ਮੇਰੀ ਇਹੀ ਬੇਨਤੀ ਕਿ ਇਹਨਾਂ ਗੁੰਡਿਆਂ ਤੇ ਨੱਥ ਪਾਈ ਜਾਵੇ ਤੇ ਜੋ ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਹਾਂ। ਫੜਿਆ ਜਾਵੇ।
ਹਾਂਜੀ, ਫੜਿਆ ਜਾਵੇ, ਇਹ ਫਰਾਰ ਨੇ ਤੇ ਇਹਨਾਂ ਦੇ ਇਹੀ ਕੰਮ ਨੇ, ਲੋਕਾਂ ਦੇ ਘਰਾਂ 'ਚ ਵੜ ਕੇ ਧੱਕਾ ਕਰਦੇ ਤੇ ਗੁੰਡਾਗਰਦੀ ਕਰਦੇ ਨੇ।
ਠੀਕ। ਗੁੰਡਾਗਰਦੀ। ਠੀਕ।
ਇਹ ਕੌਣ ਲਾਲੂ ਕੌਣ?
ਇਹ ਹੈਗਾ ਏ ਗੁਰਦਿੱਤ ਸਿੰਘ ਦੀਪੂ, ਮਨਜੀਤ ਸਿੰਘ, ਮੀਤਾ, ਹਰਪ੍ਰੀਤ ਸਿੰਘ, ਹੀਰਾ ਨਗਰ ਦੇ ਰਹਿਣ ਵਾਲੇ, ਦਾਣਾ ਮੰਡੀ।
ਹੋਰ ਕੌਣ ਸੀਗੇ? ਕਿੱਥੋਂ ਦੇ ਸੀਗੇ? ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਹਾਂਜੀ, ਅਸੀਂ ਜੀਰਾ ਗੇਟ ਨਵੀਂ ਆਬਾਦੀ ਦੇ ਰਹਿਣ ਵਾਲੇ ਹਾਂ।
ਹਾਂਜੀ।
ਬਲਵਿੰਦਰ ਕੌਰ ਮੇਰਾ ਨਾਂ ਹੈ ਤੇ ਇਹ ਗੁਰਦਿੱਤ ਦੀਪੂ ਤੇ ਹਰਪ੍ਰੀਤ ਤੇ ਮੀਤਾ, ਮਨਜੀਤ, ਮੀਤਾ, ਇਹ ਦਾਣਾ ਮੰਡੀ ਦੇ ਨੇ। ਹੈ ਰਿਸ਼ਤੇ 'ਚ ਮੇਰੇ ਭਤੀਜੇ ਨੇ, ਪਰ ਅਸੀਂ ਇਹਨਾਂ ਨਾਲ ਵਰਤਦੇ ਨਹੀਂ। ਇਹਨਾਂ ਕਰਤੂਤਾਂ ਤੋਂ ਹੀ ਨਹੀਂ ਵਰਤਦੇ ਜੀ ਇਹਨਾਂ ਨਾਲ।
ਕੀ ਕਰਦੇ ਨੇ ਉਹ ਬੰਦੇ?
ਉਹ ਗੁੰਡਾਗਰਦੀ ਕਰਦੇ ਨੇ ਇਹੀ।
ਨਸ਼ੇ ਨੂੰ?
ਹਾਂਜੀ, ਨਸ਼ੇ ਦੇ ਵੀ, ਨਸ਼ੇ ਦਾ ਕੰਮ ਕਰਦੇ ਨੇ।
ਸਮਗਲਰ?
ਹਾਂਜੀ, ਤੇ ਖਾਂਦੇ ਵੀ ਨੇ ਤੇ ਨਸ਼ਾ ਵੇਚਦੇ ਵੀ ਨੇ ਤੇ ਇਹ ਇਸ ਤਰ੍ਹਾਂ ਜ਼ਬਰਦਸਤੀ ਕਰਦੇ ਲੋਕਾਂ ਤੇ ਗੁੰਡਾਗਰਦੀ।
ਹੂੰ ਹੂੰ ਹਾਂ ਹਾਂ ਹੂੰ ਹੂੰ
ਸਾਡੇ ਘਰ ਆ ਕੇ ਵੀ ਇਸ ਤਰ੍ਹਾਂ ਹੀ ਗੁੰਡਾਗਰਦੀ ਕੀਤੀ। ਸਿਰਫ ਮੇਰੀ ਨੂੰਹ ਨੇ ਇਹੀ ਆਖਿਆ ਵੀ ਮੇਰੇ ਘਰ ਵਾਲਾ ਘਰ ਨਹੀਂ ਹੈਗਾ। ਅਸੀਂ ਨੂੰਹ ਸੱਸ ਘਰ ਸੀ। ਇਹਨਾਂ ਨੇ ਆ ਕੇ ਬਸ ਪੁੱਛਿਆ, ਰਾਤੀ ਪੁੱਛ ਕੇ ਗਏ ਨੇ, ਰਾਤੀ ਵੀ ਬੋਲ ਕੇ ਗਿਆ ਹੈ ਤੇ ਸਵੇਰੇ ਫੇਰ ਆ ਗਿਆ 11 ਵਜੇ। ਫਿਰ ਬੰਦੇ ਲੈ ਕੇ ਆਇਆ ਸੀ। ਹੱਥ ਜੋੜ ਕੇ ਰਾਤੀ ਇਹਨੂੰ ਕੱਢਿਆ ਵੀ ਸਾਡੇ ਘਰ ਨਾ ਦਖਲ ਹੋਵੇ, ਤੂੰ ਚਲਾ ਜਾ, ਵੀ ਮੇਰਾ ਬੇਟਾ ਘਰ ਨਹੀਂ ਹੈਗਾ।
ਹੂੰ ਹੂੰ।
ਪਰ ਉਹਨੇ ਖੁੰਦਕ ਰੱਖੀ, ਉਹ ਸਵੇਰੇ ਫੇਰ ਆ ਗਿਆ। ਪਰ
ਕਿੰਨੀ ਕੁ ਹੱਦ ਕੀਤੀ ਇਹਨਾਂ ਨੇ?
ਬਹੁਤ ਹੱਦ ਕੀਤੀ, ਮੇਰੀ ਨੂੰਹ ਤੇ ਖੰਡਿਆਂ ਦੇ ਵਾਰ ਕੀਤੇ, ਮਾਰ ਦੇਣ ਦੀ ਇਹਨਾਂ ਨੇ ਆਪਦੀ ਪੂਰੀ ਕੋਸ਼ਿਸ਼ ਕੀਤੀ।
ਮਾਰ ਵੀ? ਨਸ਼ੇ 'ਚ ਸੀ?
ਹਾਂਜੀ, ਨਸ਼ੇ 'ਚ ਧੁੱਤ ਸੀ।
ਅੱਛਾ ਅੱਛਾ। ਤੇ ਪੁਲਿਸ ਵੱਲੋਂ ਹੁਣ ਕੋਈ ਸਖਤੀ ਨਹੀਂ ਕਾਰਵਾਈ ਕੀਤੀ?
ਪੁਲਿਸ ਵੱਲੋਂ ਕੋਈ ਸਖਤੀ ਕਾਰਵਾਈ ਕੋਈ ਨਹੀਂ, ਇਹਨਾਂ ਨੂੰ ਫੜ ਨਹੀਂ ਹੁੰਦਾ, ਕੋਈ ਫੜਦੇ ਨਹੀਂ ਪਏ।
ਕਿ ਔਰਤਾਂ ਘਰ ਦੇ ਵਿੱਚ ਕਿਸ ਤਰ੍ਹਾਂ ਸੇਫ ਸੇਫ ਕਿਸ ਤਰ੍ਹਾਂ ਨੇ ਔਰਤਾਂ ਘਰ ਦੇ ਵਿੱਚ ਵੀ?
ਹਾਂਜੀ, ਬਸ ਅਸੀਂ ਮਜਬੂਰੀ ਨਾਲ ਹੀ ਸੇਫ ਆ।
ਬਾਹਰ ਵੀ?
ਹਾਂਜੀ, ਜੇ ਘਰ 'ਚ ਨਹੀਂ ਸੇਫ ਰਹਿ ਸਕਦੇ ਤੇ ਅਸੀਂ ਕਿੱਥੇ ਰਹਿ ਸਕਦੇ?
ਹੂੰ।
ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏ, ਇਹਨਾਂ ਨੂੰ ਫੜਿਆ ਜਾਏ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏ।
ਸਰ, ਇੱਕ ਜਿਹੜਾ ਕੁੱਟਮਾਰ ਦਾ ਇਹ ਮਾਮਲਾ ਆਇਆ, ਕਿੱਥੋਂ ਦਾ ਮਾਮਲਾ ਹੈ ਤੇ ਕੀ ਹੋਇਆ?
ਇਹ ਹੈ ਜੀ ਨਵੀਂ ਆਬਾਦੀ ਚੀਰਾ ਗੇਟ। ਗੁਰਮੀਤ ਕੌਰ ਦੇ ਬਿਆਨਾਂ ਤੇ ਪਰਚਾ ਦਰਜ ਹੋਇਆ। ਉਹਨੇ ਕਿਹਾ ਵੀ ਜਿਹੜਾ ਗੁਰਦਿੱਤ ਸਿੰਘ ਆ ਉਰਫ ਦੀਪੂ, ਮੇਰੇ ਮਾਮੇ ਸਹੁਰੇ ਦਾ ਮੁੰਡਾ, ਉਹ ਮੇਰੇ ਘਰ ਵਾਲੇ ਨੂੰ ਪੁੱਛਦਾ ਸੀ ਵੀ ਸਾਬਾ ਕਿੱਥੇ ਆ, ਤੇ ਮੈਂ ਉਹਨੂੰ ਕਿਹਾ ਸੀ ਵੀ ਉਹ ਘਰੇ ਨੀਗਾ। ਮੈਂ ਉਹ ਗੁਰਮੀਤ ਕੌਰ ਨੇ ਇਹ ਲਿਖਾਇਆ ਵੀ ਮੈਂ ਉਹਨੂੰ ਰੋਕਦੀ ਆ ਵੀ ਇਹਨੂੰ ਨਾ ਮਿਲ, ਤੇ ਉਹ ਮਿਲਣਾ ਚਾਹੁੰਦਾ ਸੀ ਉਹਨੂੰ, ਤੇ ਹੈਗਾ ਘਰੇ ਹੀ ਸੀ, ਤੇ ਉਹਨੇ ਇਸ ਕਾਰਨ ਗੁੱਸੇ 'ਚ ਆ ਕੇ ਇਹ ਮੈਨੂੰ ਮਾਰ ਕੁੱਟ ਕੀਤੀ ਆ ਤੇ ਮੇਰੇ ਘਰ ਦੀ ਭੰਨ ਤੋੜ ਕੀਤੀ ਆ।
ਤੇ ਹੋਰ ਕੀ ਸੀਸੀਟੀਵੀ ਆਇਆ ਆਪਣੇ ਕੋਲ ਸਾਹਮਣੇ ਜਿੱਥੇ?
ਸੀਸੀਟੀਵੀ 'ਚ ਸਾਡੇ ਸਾਹਮਣੇ ਫੋਟੋਜ਼ ਆਈ ਆ, ਉਹਦੇ ਉਹ ਮਾਰ ਰਿਹਾ ਡੰਡਾ।
ਹੂੰ ਹੂੰ।
ਉਹਨੂੰ ਗਾਲੀ ਗਲੋਚ ਕਰ ਰਿਹਾ। ਦੋ ਬੰਦੇ ਉਹਦੇ ਨਾਲ ਹੋਰ ਆ, ਉਹ ਵੀ ਨਾਮਜ਼ਦ ਕੀਤੇ ਆ।
ਅੱਛਾ।
ਉਹਦੇ ਬਿਆਨਾਂ ਤੇ ਪਰਚਾ ਦਰਜ ਕਰਤਾ। ਪਰਚਾ ਦਰਜ ਕਰਕੇ ਅਸੀਂ ਜੋ ਅਗਲੀ ਕਾਰਵਾਈ ਹੋਊਗੀ, ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਾਂਗੇ।
ਮਾੜੀ ਸੰਗਤ ਤੇ ਲਾਉਣਾ ਚਾਹੁੰਦਾ ਸੀ ਉਹ?
ਹਾਂ, ਮਾੜੀ ਸੰਗਤ ਵਿੱਚ ਪਾਉਣਾ ਚਾਹੁੰਦਾ।
ਇਸ ਕਰਕੇ ਉਹਦੇ ਨਾਲ
ਇਸ ਲਈ ਉਹਨੇ ਉਹ ਆਪਦੇ ਘਰ ਵਾਲੇ ਤੋਂ ਉਹਨੂੰ ਰੋਕਦੀ ਸੀ ਮਿਲਣ ਤੋਂ ਵੀ ਇਹ ਮਾੜੀ ਸੰਗਤ ਵਿੱਚ ਨਸ਼ੇ ਪੱਤੇ ਚ ਨਾ ਹੋਵੇ।
ਹਾਂ। ਹਾਂ।
ਇਸ ਲਈ ਉਹਨੇ ਉਹਨੂੰ ਝੂਠ ਮਾਰਿਆ। ਉਹਨੇ ਫਿਰ ਗੁੱਸੇ 'ਚ ਆ ਕੇ ਉਹਦੀ ਕੁੱਟਮਾਰ ਕੀਤੀ ਹੈ।
ਘਰੇ ਆ ਕੇ ਭੰਨ ਤੋੜ ਵੀ ਕੀਤੀ।
ਘਰੇ ਆ ਕੇ ਭੰਨ ਤੋੜ ਵੀ ਕੀਤੀ ਹੈ ਜੀ। ਉਹਦੀ ਵਾਸ਼ਿੰਗ ਮਸ਼ੀਨ ਭੰਨਤੀ, ਇੱਕ ਦਰਵਾਜ਼ਾ ਸੀ ਉਹ ਭੰਨਤਾ।
ਤੇ ਮਾਮਲਾ ਦਰਜ ਕਰ।
ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਅਸੀਂ ਕਰ ਰਹੇ ਹਾਂ, ਉਹ ਰੇਡ ਵਗੈਰਾ ਕਰ ਰਹੇ ਹਾਂ। ਜਦੋਂ ਵੀ ਮਿਲ ਗਏ ਅਸੀਂ ਉਹਦੀ ਜਲਦੀ ਤੋਂ ਜਲਦੀ ਗ੍ਰਿਫਤਾਰੀ ਪਾਵਾਂਗੇ।